ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਪਰਿੰਗੜੀ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਬਿੰਦੇ ਦੇ ਕੋਲ ਆਏ ਹਾਂ ਤੇ ਬਿੰਦਾ ਭਿੰਦਾ ਵੀਰ ਆ ਗਏ ਅੱਜ ਫੇਰ। ਪੂਰੀ ਗੱਲਬਾਤ ਕਰਾਂਗੇ ਹਰ ਵਾਰ ਦੀ ਤਰ੍ਹਾਂ। ਮਾਲ ਤੁਸੀਂ ਵੇਖਦੇ ਰਹਿੰਦੇ ਹੋ, ਠੀਕ ਆ ਜੀ, ਇਸ ਕਿੱਲੇ ਤੋਂ ਰੂਟੀਨ ਦੇ ਵਿੱਚ ਹੀ ਵੀਡੀਓ ਪੈਂਦੀਆਂ ਨੇ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ। ਪਿੱਛੇ ਜੇ ਵੀ ਆਪਾਂ ਤੁਹਾਨੂੰ ਦੋ ਚਾਰ ਦਿਨ ਪਹਿਲਾਂ ਵੀ ਇੱਕ ਅਪਡੇਟ ਦਿੱਤੀ ਸੀ, ਠੀਕ ਹੈ, ਉਹਦੇ ਵਿੱਚ ਵੀ ਤਿੰਨ ਵਹਿੜਾਂ ਦਿਖਾਈਆਂ ਸੀ ਤਾਜ਼ੀਆਂ ਸੂਈਆਂ ਦੀ। ਅੱਜ ਵੀ ਬਿਲਕੁਲ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ, ਪੂਰੀ ਗੱਲਬਾਤ ਕਰਾਂਗੇ। ਹਰੀਕੇ ਪੱਤਣ ਤੋਂ ਸਿਰਫ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਪਰਿੰਗੜੀ ਆ, ਨਾਲ ਲੱਗਦੇ ਪਿੰਡ ਪਨਗੋਟਾ, ਸੈਦਪੁਰ, ਬੱਠੇ ਭੈਣੀ ਤੇ ਵੱਡੀ ਕਰਤੋਵਾਲ, ਇਹ ਨੇੜੇ ਨੇੜੇ ਦੇ ਪਿੰਡ ਆ। ਤੇ ਤਰੀਕ ਅੱਜ ਪੱਚੀ ਨਵੰਬਰ ਤੇ ਸਮਾਂ ਮਾਰਨਿੰਗ ਦੇ ਕੋਈ ਦਸ ਸਾਢੇ ਕੁ ਦਸ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ ਤੇ ਵੱਡੀਆਂ ਹੀ ਆਫਰ ਆ, ਜਾਇਜ਼ ਮੁੱਲ ਜਾਇਜ਼ ਰੇਟ ਆ। ਸੋ ਜਿਹੜੇ ਮੇਰੇ ਭੈਣ ਭਰਾ ਥੋੜੇ ਪੈਸੇ ਖਰਚ ਕਰਨੇ ਚਾਹੁੰਦੇ ਆ, ਠੀਕ ਆ ਜੀ, ਉਹ ਤੁਸੀਂ ਮਾਲ ਦੀ ਖਰੀਦੀ ਕਰ ਸਕਦੇ ਜੇ। ਬਾਕੀ ਇੱਥੇ ਆਣ ਕੇ ਆਪਦਾ ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਚਾਰ ਟਾਈਮ ਚਲੋ, ਠੀਕ ਆ ਜੀ। ਆਨਲਾਈਨ ਵੀ ਕੋਈ ਭਰਾ ਮੰਗਾਉਂਦਾ, ਜਿਹੜੀ ਚੀਜ਼ ਦੱਸੀ ਜਾਊਗੀ ਚੱਲ ਉਹ ਚੀਜ਼ ਤੇ ਵੀਰ ਬਿੰਦਾ ਪਹਿਲਾਂ ਵੀ ਖਰਾ ਉਤਰਦਾ ਆਇਆ, ਠੀਕ ਆ ਜੀ। ਤੇ ਮਾਲ ਇਹਦੇ ਕੋਲ ਸਾਫ ਸੁਥਰਾ ਹੀ ਹੁੰਦਾ, ਬਾਕੀ ਵਿਸ਼ਵਾਸ ਕਰਕੇ ਵੀ ਤੁਸੀਂ ਚੀਜ਼ ਲੈ ਕੇ ਜਾ ਸਕਦੇ ਹੋ। ਸਭ ਤੋਂ ਪਹਿਲਾਂ ਬਿੰਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਬਾਪੂ ਦੀ।
ਹੋਰ ਭਾਜੀ? ਬਿੰਦੇ ਵੀਰ ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਆ ਗਿਆ ਵੀਰ ਬਿੰਦਾ ਤੇ ਆ ਗਿਆ ਭਿੰਦਾ।
ਆ ਗਿਆ ਪਿੰਦਾ ਜੀ, ਬਸ ਇਸ ਤਰ੍ਹਾਂ ਕੰਮ ਕਰਦੀ ਦੱਸਦੇ ਰਹੇ।
ਭਿੰਦਾ ਕਿੱਥੇ ਰਹਿ ਗਿਆ ਸੀ? ਅੱਛਾ, ਹੋਰ ਠੀਕ ਠਾਕ ਬਿੰਦੇ?
ਹਾਂ ਵਧੀਆ ਵਧੀਆ, ਚੜ੍ਹਦੀ ਕਲਾ।
ਲੈ ਬਿੰਦੇ ਵੀਰ, ਉਦੋਂ ਵੀ ਤਿੰਨ ਕੁ ਨਾਗ ਹੀ ਪਾਏ ਸੀਗੇ ਸ਼ਾਇਦ, ਹੈ ਨਾ?
ਹਾਂਜੀ ਹਾਂਜੀ, ਉਦੋਂ ਸੇਲ ਹੋ ਗਏ ਵੀਰ ਜੀ, ਉਸੇ ਲਈ ਹੋ ਜਾਂਦਾ ਮਾਲ।
ਤੇ ਤਿੰਨੇ ਨਾਗ ਹੀ ਵਿਕ ਗਏ। ਚਲੋ
ਬਾਪੂ ਦੀ ਕਿਰਪਾ ਹਜੇ ਤੱਕ ਤੇ ਵਧੀਆ ਹੀ ਕੰਮ ਹੁੰਦਾ, ਹਰ ਵਾਰ ਕਿ ਆਖੇ ਦਾ ਮਾੜਾ ਨਾ ਹੋਵੇ ਕੰਮ, ਵਧੀਆ ਕਿ ਲਾਮਾ ਨਹੀਂ ਆਇਆ ਤੱਕ ਬਾਪੂ ਦੀ ਕਿਰਪਾ ਬਾਬੇ ਵੀਰ ਸਿੰਘ ਦੀ।
ਹਾਂ ਹਾਂ। ਅੱਛਾ ਬਿੰਦੇ ਵੀਰ, ਸਹੀ ਦੱਸੀ ਦਾ।
ਜੇ ਸਹੀ ਤੇ ਸਹੀ ਦੱਸੀ ਦਾ ਹੀ ਹੈ ਕਿ ਰੱਬੀ ਕਿਤੇ ਹੋ ਜੇ ਚਲੋ, ਮੈਂ ਨਾ ਕਿ ਰੱਬੀ ਚਲੋ ਪਤਾ ਨਹੀਂ ਕੰਮ ਕਦੋਂ ਮਾੜਾ ਹੋ ਸਕਦਾ, ਹਜੇ ਤੱਕ ਤਾਂ ਕਿਰਪਾ ਬਾਪੂ ਦੀ, ਚੜ੍ਹਦੀ ਕਲਾ ਕੰਮ ਰਿਹਾ, ਵਧੀਆ ਹੁੰਦਾ, ਸਾਫ ਸੁਥਰਾ ਕੰਮ, ਨਾ ਕਿ ਲਾਮਾ ਆਇਆ।
ਹੂੰ ਆ
ਤੇ ਡੰਗਰ ਵੀ ਜਿਵੇਂ ਜਿਵੇਂ ਰਾਤ ਹੀ ਫੜਿਆ ਮਾਲ ਆਪਾਂ ਇਹ ਇਹ ਰਾਤ ਬਣ ਇੱਕ ਦਿਨ ਤਸੱਲੀ ਪੂਰੀ ਹੁੰਦੀ ਨਹੀਂ ਕਿ ਡੰਗਰ ਵਾਧਾ ਘਾਟਾ ਸੌ ਹੋ ਸਕਦਾ ਵਾ।
ਹਾਂ, ਇਹ ਬਿੰਦੇ ਹਾਂ ਰਾਤ ਹੀ ਆਏ। ਹਾਂ ਹਾਂ,
ਡੰਗਰ ਰਵੇ ਨਾ ਚਾਰ ਪੰਜਾਂ ਘਰੇ ਡੰਗਰ ਰਵੇ ਫੇਰ ਵਾ ਮਾਲ ਦੇ ਵੀ ਉਦੋਂ ਵੇਚਦਾ, ਉਸੇ ਲਈ ਵੇਚਦਾ ਮਿੰਟ ਪੰਜਾਂ ਜੀ।
ਪਿਛਲੀ ਵਾਰ ਵੀ ਆਨਲਾਈਨ ਹੀ ਵੀ ਸੌਦਾ ਹੋ ਗਿਆ ਸੀ ਜਾਂ ਇੱਥੇ ਆਣ ਕੇ ਕੋਈ ਭੈਣ ਭਰਾ ਆਇਆ ਆਪਣਾ ਆਨਲਾਈਨ ਉਸੇ ਵੇਲੇ?
ਉਦੋਂ ਹੀ ਵੀਡੀਓ ਉਹ ਨਹੀਂ ਨਹੀਂ ਵੀਡੀਓ ਉਦੋਂ ਉਦੋਂ ਹੀ ਲੈ ਆਉਂਦੇ ਮਿੰਟੋ ਮਿੰਟ ਸਾਰਾ ਮਾਲ ਉਦੋਂ ਵੇਚ ਗਿਆ।
ਚਲੋ ਜੀ, ਵਿਸ਼ਵਾਸ ਤੇ ਵੀ ਦੁਨੀਆ ਕਾਇਮ ਆ।
ਹਾਂਜੀ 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 ਹਾਂਜੀ,
ਅੱਛਾ ਬਿੰਦੇ, ਅੱਛਾ ਤਿੰਨ ਵੈੜਾਂ ਤਿੰਨੇ ਸੂਈਆਂ ਨੇ, ਤੇ ਮਗਰ ਤੁਸੀਂ ਦੱਸਿਆ ਇਸ ਵਾਰ ਫਿਰ ਤਿੰਨੇ ਬੱਚੇ ਆ।
ਸੂਈਆਂ ਤਿੰਨਾਂ ਸੂਈਆਂ ਤਿੰਨਾਂ ਮਰਾਂ ਕੇ ਬੱਚੇ ਆ।
ਇੰਨਾ ਮਗਰ ਬੱਚੇ
ਇਹ ਵੇਲੇ ਆਫਰ ਆ ਗਿਆ, ਪਹਿਲੀ ਪਹਿਲੀ ਤਿੰਨੇ ਵੀਡੀਓ ਬੱਚੀਆਂ ਆਰ ਕੇ ਤਿੰਨਾਂ ਅੱਜ ਜਿਹੜੀਆਂ ਪਈਆਂ ਇਹਨਾਂ ਤਿੰਨਾਂ ਤਿੰਨਾਂ ਮਰ ਬੱਚੇ, ਜਿਹੜੀ ਪਰਸੋਂ ਵੀਡੀਓ ਪਾਉਣੀ ਆ ਉਹਨਾਂ ਤਿੰਨਾਂ ਮਰ ਬੱਚੀਆਂ ਆਉਣੀਆਂ, ਉਹ ਮਾਰ ਰੱਖਿਆ ਪਾਸੇ।
ਆਹ ਠੀਕ ਆ ਜੀ। ਹਾਂ, ਵਾਹ ਜੀ ਵਾਹ, ਇਹ ਰੂਟੀਨ 'ਚ ਹੀ ਕੰਮ ਆ।
ਹਾਂ, ਆਰ ਕੀ ਤਿੰਨਾਂ ਬੱਚੀਆਂ ਨਹੀਂ ਪਾਤੀਆਂ, ਉਹ ਬਾਹਰ ਵੱਜੀਆਂ ਆਪਣੇ ਕੋਲੇ, ਉਹ ਪਰਸੋਂ ਵਾਲੀ ਵੀਡੀਓ ਮਾਲ ਪਾਵਾਂਗੇ।
ਹਾਂ, ਜਿਵੇਂ ਅੱਜ ਤੱਕ ਸਰਕਾਰ ਆਉਂਦੀ ਰਹੀ, ਕਦੀ ਅਕਾਲੀ ਆ ਗਏ, ਕਦੀ ਕਾਂਗਰਸੀ ਆ ਗਏ।
ਹਾਂਜੀ ਹਾਂਜੀ, ਵਾਰੀ ਫਿਰ ਆਈ ਆ, ਆਮ ਪਾਰਟੀ ਆਉਂਦੀ ਹੁਣ, ਕਾਰਸ ਬਾਹਰ ਬੱਧੀ ਹੋਈ ਆਪਣੀ, ਉਹ ਫਿਰ ਚੱਲਾਂਗੇ ਪਰਸੋਂ।
ਆਹੋ ਆ ਠੀਕ ਆ। ਲਓ ਵੀ ਬਿੰਦਾਂ ਦਾ ਵੀ ਤਿੰਨ ਵੱਛੀਆਂ ਦਾ ਪੂਰ ਫੇਰ ਆਉਣਾ ਕੱਲ ਪਰਸੋਂ ਤੱਕ, ਉਹਦੇ ਵਿੱਚ ਤਿੰਨੇ ਵੱਛੀਆਂ ਹੋਣਗੀਆਂ ਮਗਰ।
ਆਈਆਂ ਹੋਈਆਂ ਮਾਲ ਆਇਆ ਵਾ।
ਉਹ ਆਇਆ ਹੋਇਆ, ਠੀਕ ਆ ਜੀ, ਖਰੀਦੀ ਕੀਤੀ ਹੈ, ਚਲੋ ਆ ਜਾਣਗੇ ਇੱਥੇ ਕਿੱਲੇ ਤੇ।
ਹਾਂ,
ਬਿੰਦਾ ਸ਼ੁਰੂਆਤ ਕਰ ਲਾ, ਕਿਹੜੇ ਪਾਸਿਓਂ ਕਰਦੇ ਆ?
ਇੱਥੋਂ ਕਰੋ ਜਰਸੀ ਦੇ ਵਿੱਚ ਕਰ ਦੋ।
ਇੱਥੋਂ ਕਰਦੇ ਆ, ਠੀਕ ਆ ਜੀ। ਜਸ਼ਨ ਮਾਰ ਕੇ ਕੈਮਰਾ ਪੁੱਤ ਵਿਖਾ ਦੇ ਤਸੱਲੀ ਦੇ ਨਾਲ, ਠੀਕ ਆ।
ਹਾਂਜੀ
ਤੇ ਜਰਸੀ ਵੱਛੀ ਆ ਗਈ ਆ, ਜਰਸੀ ਵੱਛੀ ਆ, ਮਗਰ ਬੱਚਾ।
ਹਾਂ
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ ਵੀਰ ਜੀ, ਇਹ ਦਸ ਪੰਦਰਾਂ ਸੌ ਸੂਆ ਹੋਊਗਾ ਵੀਰ ਜੀ, ਹੋ ਸਕਦਾ ਵੀਰ ਜੀ।
ਲਓ ਜੀ, ਦਸਾਂ ਤੋਂ ਪੰਦਰਾਂ ਦਿਨਾਂ ਦਾ ਦੋਸਤੋ ਸਮਾਂ ਹੋਊਗਾ।
ਸਾਹਮਣੇ ਬੱਚਾ ਵੀਰ, ਸਾਹਮਣੇ ਇਹਦਾ।
ਕੂਲਾ ਬੱਚਾ, ਬੱਚਾ ਵੀ ਦਿਖਾ ਦਾਂਗੇ ਇੱਕ ਵਾਰੀ।
ਹਾਂਜੀ ਹਾਂਜੀ ਹਾਂ
ਲੇਵੇ ਅਡਰ ਦੀ ਕੁਆਲਿਟੀ ਮਾਰ ਕੇ ਚੰਗੀ ਤਰ੍ਹਾਂ ਕੈਮਰਾ ਜਸ਼ਨ ਵਿਖਾ ਦੇ ਪੁੱਤ, ਵੀ ਠੰਡੀ ਮਿੱਠੀ ਧੀਰੀ ਧੂਰੀ ਤੁਹਾਨੂੰ ਚੈੱਕ ਕਰਾ ਦਿੰਨੇ ਆ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਵੀਰ ਜੀ, ਉਹ ਕੰਮ ਨਾ ਹੋ ਵੀਰ ਜੀ, ਠੰਡੀਆਂ ਬਹੁਤੀਆਂ ਸੀਲੀਆਂ ਵੀਰ ਜੀ ਬੱਚੀਆਂ।
ਆਹ ਲਓ ਜੀ, ਵੀ ਲੱਤਾਂ ਫੜ ਫੜ ਇੱਕ ਥਾਂ ਤੋਂ ਦੂਜੀ ਥਾਂ ਪਰ ਰੱਖਾਂਗੇ, ਪਸ਼ੂ ਇੱਕ ਥਾਂ ਦੂਜੀ ਥਾਂ ਲੱਤ ਨਹੀਂ ਲਾਉਂਦਾ, ਠੀਕ ਆ।
ਹਾਂਜੀ ਹਾਂਜੀ ਉਹ ਚੱਕਰ ਨਹੀਂ। ਹਾਂਜੀ ਨਹੀਂ ਵੀਰ ਜੀ, ਵੇਖੋ ਥਾਣਾ।
ਐਨ ਕਰਮਾਂ ਵਾਲੀ ਵੇਖੋ ਸੀਲੀਆਂ ਸਲਾਗੀਆਂ ਪੂਰੀ।
ਹਾਂਜੀ ਇਹ ਚੱਕਰ ਆ।
ਤੇ ਇਹ ਬਿੰਦੇ ਇਸ ਵਕਤ ਦੁੱਧ ਕਿੰਨੇ ਕੁ ਤੇ ਚੱਲਣ ਦੇ?
ਦੁੱਧ ਵੀਰ ਜੀ ਪਹਿਲੋਂ ਵੀਰ ਜੀ ਆਏ ਨਾ ਪਰਸੋਂ ਮੈਂ ਲਿਆਂਦੀ, ਉਧਰ ਗਿਆ ਤੇਰਾਂ ਕਿਲੋ।
ਹਾਂਜੀ
ਦੋ ਦਿਨ ਮੈਂ ਚੱਲ ਗਿਆ ਬਾਹਰ ਕਿਤੇ ਆਪ, ਦੁੱਧ ਹੁਣ ਵੀਰ ਜੀ ਦਸ ਤੋਂ ਗਿਆਰਾਂ ਕਿਲੋ ਹੀ, ਦਸ ਕਿਲੋ ਲਾ ਲਓ ਨੈਟ ਭਾਵੇਂ।
ਹਾਂਜੀ, ਦਸ ਕਿਲੋ ਲਾਈਏ ਆਪਾਂ,
ਹਾਂ ਪਹਿਲਾਂ ਉਧਰ ਤੇਰਾਂ ਕਿਲੋ ਹੈਗਾ ਚੋਕ ਲਿਆਂਦੀ ਵੀਰ ਜੀ, ਦੁੱਧ ਘਟੀ ਆਪਣੇ ਕੋਲ ਦੋ ਕਿਲੋ ਆ ਗਏ ਮੇਤੋਂ ਵੀ ਘਰੇ ਨਹੀਂ ਰਿਹਾ ਥੋੜਾ ਕਿਤੇ।
ਠੀਕ ਆ ਬਈ। ਹਾਂ, ਸੂਆ ਸੂਆ ਦੂਜਾ ਹੈ ਨਾ।
ਦੂਜਾ ਸੂਆ ਦੂਜਾ ਜੀ।
ਲਓ ਜੀ, ਦੂਜਾ ਸੂਆ, ਬਾਕੀ ਤੋੜ ਕੇ ਦਿਖਾਉਣੇ ਆ। ਬੂਥੀ ਵੇਖੋ, ਬਿਲਕੁਲ ਛੋਟੀ ਫੇਸ ਕੁਆਲਿਟੀ ਆ, ਕੰਨ ਕੁੰਨ ਬਿਲਕੁਲ ਛੋਟਾ, ਛਿੱਗੀ ਆ ਮੂੰਹੋਂ ਦੰਦੀ, ਤੇ ਜਰਸੀ ਵਾਲੇ ਮੂੰਹ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ ਮੂੰਹ ਛਿੱਗੀ ਜੋ, ਮੂੰਹ ਛਿੱਗੀ ਜੋ
ਦੋ ਗਟੋਆ ਉਸੇ ਤਰ੍ਹਾਂ ਹੀ ਆ ਦੋ ਅੱਖਾਂ ਦੇ ਵਿੱਚ, ਛੋਟਾ ਕੰਨ, ਬੋਦੀ ਉੱਚੀ ਆ, ਠੀਕ ਆ।
ਜਲਸੀ। ਹਾਂਜੀ
ਤੇ ਆਹ ਜਿਹੜਾ ਦੋਸਤੋ ਬਾਡੀ ਸਟਰਕਚਰ ਆ, ਦਸ ਕਿਲੋ ਮੰਨ ਕੇ ਮੇਰਾ ਵੀਰ ਕੋਈ ਸੌਦਾ ਕਰੇ।
ਹਾਂ ਦਸ ਦੁੱਧ ਵੀ ਬਾਰਾਂ ਹੀ ਹੋਵੇ, ਦਸ ਗਰੰਟੀ ਦਿੰਦੇ ਆ।
ਹਾਂ, ਬਾਕੀ ਥਣ ਵੇਖੋ ਕਰਮ ਵਾਲੀ ਨੂੰ ਮੁੱਠੀ ਮੁੱਠੀ ਲੱਗਾ, ਠੀਕ ਆ ਜੀ।
ਦੁੱਧ ਬਾਰਾਂ ਕਿਲੋ ਨਿਕਲ ਵੀ ਘੱਟ ਨਿਕਲਦਾ ਆਪਣਾ। ਹਾਂਜੀ
ਆਹ ਵੇਖੋ, ਕੋਈ ਬਾਰਾਂ ਪੰਦਰਾਂ ਦਿਨਾਂ ਦਾ ਸੂਆ ਸਾਰਾ।
ਹਾਂਜੀ
ਵੱਛੀ ਦੀ ਫੇਸ ਕੁਆਲਿਟੀ ਵਿਖਾ ਦੇ ਜਸ਼ਨ ਚੰਗੀ ਤਸੱਲੀ ਨਾਲ, ਵੀ ਬਹੁਤ ਖੂਬਸੂਰਤ ਫੇਸ ਲੱਗਾ ਇਹਨੂੰ ਕਰਮ ਵਾਲੀ ਨੂੰ, ਜਿੱਦਾਂ ਕਿ ਪਿਓਰ ਆਪਾਂ ਜਰਸੀ ਵੇਖਦੇ ਆ। ਚਲੋ ਕੋਈ ਜਰਸੀ 'ਚ ਲਿਟਲ ਬਿਟ ਕੋਈ ਕ੍ਰਾਸ ਮੰਨ ਲਏ, ਠੀਕ ਆ।
ਹਾਂਜੀ ਵੀ ਕ੍ਰਾਸ ਥੋੜੀ ਜੀ, ਕ੍ਰਾਸ ਥੋੜੀ ਜੀ ਡੱਕੀ ਫਿਰ
ਹਾਂ, ਬਾਕੀ ਵੇਖੋ ਅਗਲੇ ਪਿਛਲੇ ਥਣਾਂ ਦਾ ਗੈਪ ਵੇਖੋ।
ਵੀਰ ਜਿਵੇਂ ਮਰਜ਼ੀ ਪਿੱਛੇ ਇਸ ਤਰ੍ਹਾਂ ਹੀ ਗਾਂਹ ਕੇ ਲੱਤ ਕਰੀ ਮੜੀ।
ਆਹ ਵਿਖਾ ਦੇ ਵੀ, ਵਿਖਾ ਦੇ ਗਾਂਹ ਵਾਲਾ ਪਿੰਦੇ ਇੱਥੇ ਰੋਕ ਲਾ, ਆ ਲੈ, ਆ ਵਿਖਾ ਦੇ ਵੀ ਠੰਡੀ ਧੀਰੀ, ਬਾਕੀ ਮੁੱਠੀ ਮੁੱਠੀ ਥਣ ਆ।
ਹਾਂਜੀ ਹਾਂ ਵੇਖੋ ਕੋਈ ਚੱਕਰ ਨਹੀਂ ਵੀਰ ਜੀ, ਠੰਡੀ। ਹਾਂ ਕੋਈ ਚੱਕਰ ਨਹੀਂ। ਹਾਂਜੀ ਭਾਵੇਂ ਜੂੜ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਵੀਰ ਜੀ, ਉਹਦੇ ਵੈਸੇ ਨਹੀਂ ਆਪਾਂ ਕੋਈ ਚੱਕਰ ਹੈਗਾ।
ਠੀਕ ਆ ਠੀਕ ਆ ਠੀਕ ਆ। ਬਾਕੀ ਭਾਰਾ ਪੇਟਾ ਹੈ, ਚਾਰੂ ਚੂਰੂ ਚੰਗੀ ਆ ਨਾ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਿਆਦਾ ਵੀਰ ਜੀ।
ਮੈਨੂੰ ਲੱਗਦਾ ਵੀ ਕੱਲ ਦੇ ਆਏ ਡੰਗਰਾਂ, ਤੁਸੀਂ ਦੱਸਣ ਡਰ ਖੁਰਲੀਆਂ ਚ ਮੂੰਹ ਨਹੀਂ ਕੱਢਣ ਡਏ
ਵੀਰ ਜੀ ਕੱਲ ਨਾ ਕੱਲ ਵੀਰ ਜੀ ਥੋੜਾ ਮਰਕ ਤੇ ਭੋਲ ਚੱਲ ਗਏ ਆਪਾਂ, ਉੱਥੇ ਫਿਰ ਦਿਹਾੜੀ ਸਾਰੀ ਲੰਘ ਗਈ ਵੀਰ ਜੀ।
ਆ। ਆ ਠੀਕ ਆ ਆ ਚਲੋ ਜਾਣਾ ਪੈਂਦਾ ਜੀ ਹਨਾ, ਆਸੇ ਪਾਸੇ ਜਾਣਾ ਪੈਂਦਾ।
ਪਰਸੋਂ ਆਪਾਂ ਚੱਲ ਗਏ, ਇਸ ਤਰ੍ਹਾਂ ਕੰਮ ਪੈਂਦਾ ਵੀਰ ਜੀ, ਜਾਣਾ ਪੈਂਦਾ ਕਿਤੇ ਨਾ ਕਿਤੇ। ਅੱਜ ਵਿਆਹ ਤੇ ਜਾਣਾ ਲੇਟ ਹੋਏ ਸੋ।
ਲੈ ਵੀ ਵਿਖਾ ਦੇ ਪੁੱਤ, ਆਹ ਬੱਚਾ ਮਗਰ ਕੂਲਾ ਬੱਚਾ, ਕੋਈ ਬਾਰਾਂ ਪੰਦਰਾਂ ਕੁ ਦਿਨਾਂ ਦਾ ਆਈਡੀਆ ਲਾ ਲੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਵੱਛੀ ਸਾਫ ਸੁਥਰੀ ਆ। ਬਿੰਦੇ ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ ਫਿਰ?
ਇਹ ਉਦੋਂ ਤਰ੍ਹਾਂ ਵੀਰ ਜੀ ਪੰਜਾਹ ਪਚਵੰਜਾ ਕਰਨੇ, ਉਹ ਨਹੀਂ ਕਰਨੇ ਵੀਰ ਜੀ ਆਪਾਂ।
ਹਾਂਜੀ,
ਆਪਣਾ ਕੰਮ ਚੱਲਣ ਦੋ ਚੱਲਣ ਦੋ, ਆਉਂਦੀਆਂ ਆਉਂਦੀਆਂ ਜਾਂਦੀਆਂ ਤੇਰੀਆਂ ਰਹਿਣ।
ਆ ਆ
ਸਾਰੇ ਭੈਣ ਭਰਾ ਕੋਈ ਮਾਤਰ ਸ਼ਵਾਤਰ ਜਗ੍ਹਾ ਲੈ ਸਕਦਾ ਆਪਣੇ ਸਾਰੇ ਜਣੇ ਵੀਰ।
ਆ ਠੀਕ ਆ
ਕੋਈ ਪਚਵੰਜਾ ਪਚਵੰਜਾ ਨਹੀਂ ਵੀਰ ਜੀ, ਇੱਕੋ ਹੀ ਆਫਰ ਦੇਣਾ, ਪਹੁੰਚ ਕਰਨੀ ਆਪਾਂ ਪੰਤਾਲੀ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤੱਕ।
ਆ ਬਿਲਕੁਲ ਆ ਆ
ਜੇ ਕਿਸੇ ਨੇ ਇੱਥੋਂ ਖੜਨੀ ਆ ਫਿਰ ਉਹਨੂੰ ਬਤਾਲੀ ਹਜ਼ਾਰ ਦੀ ਘਰੋਂ ਅੱਛੀ ਦਊਂਗਾ, ਬਤਾਲੀ ਦੀ।
ਫਿਰ ਬਤਾਲੀ ਦੀ ਆ।
ਜੇ ਪਹੁੰਚ ਕਰੋ ਸੌ ਕਿਲੋਮੀਟਰ ਤੱਕ ਆ, ਫਿਰ ਪੰਤਾਲੀ ਦੀ, ਉਹ ਚੋਂ ਪੰਜ ਸੌ ਰੁਪਏ ਛੋੜ ਇੱਕ।
ਲਓ ਵੀ, ਲਓ ਜੀ, ਚੱਕੋ ਜੀ, ਸਾਢੇ ਇਕਤਾਲੀ ਦੀ ਵੀ ਜੇ ਇੱਥੇ ਆ ਜਾਊਗਾ, ਉਹ ਤਰ੍ਹਾਂ ਸਾਢੇ ਚੁਤਾਲੀ ਦੀ।
ਹਾਂਜੀ ਜੇ ਘਰੋਂ ਘਰੋਂ ਖੜਨੀ ਆ, ਹਾਂ ਉਹ ਸਾਢੇ ਚੁਤਾਲੀ ਪਹੁੰਚ ਕਰਨੀ ਆ, ਪੰਜ ਸੌ ਰੁਪਏ ਛੱਡਣਾ ਵੀਰ ਜੀ, ਕੋਈ ਗੱਲ ਨਹੀਂ ਵੀਰ ਜੀ ਸਾਰਿਆਂ ਨੂੰ।
ਲਓ ਜੀ, ਲਓ ਜੀ, ਠੀਕ ਆ ਜੀ। ਜਿਹੜਾ ਮੇਰਾ ਵੀਰ ਪਹੁੰਚ ਚਾਹੁੰਦਾ ਘਰ ਤੱਕ, ਤੁਹਾਡੇ ਡਿਲੀਵਰੀ ਹੋ ਜਾਊਗੀ ਪੰਤਾਲੀ ਹਜ਼ਾਰ ਚ, ਉਹਦੇ ਚ ਵੀ ਪੰਜ ਸੌ ਛੋਟ ਹੋ ਜਾਊਗੀ।
ਉਹਦੇ ਸਾਢੇ ਚੁਤਾਲੀ ਦੀ ਪੰਜ ਸੌ ਛੋੜ ਕਰਾਂਗੇ ਵੀਰ ਜੀ, ਪੰਤਾਲੀ ਜੀ ਪੰਜ ਸੌ ਸਾਢੇ ਇਕਤਾਲੀ।
ਇੱਥੇ ਆਣ ਕੇ ਲੈ ਜਾਓਗੇ ਬਤਾਲੀ ਹਜ਼ਾਰ ਦੀ ਤੇ ਉਹਦੇ ਵਿੱਚੋਂ ਵੀ ਪੰਜ ਸੌ ਛੋਟ ਆ, ਸਾਢੇ ਇਕਤਾਲੀ ਹਜ਼ਾਰ ਦੀ ਮਿਲ ਜੂਗੀ।
ਹਾਂ ਬਹੁਤ ਜ਼ਿਆਦਾ ਵੀਰ ਜੀ ਅੱਛੀ
ਸੋਹਣੀ ਸਟਰਕਚਰ ਆ, ਸੋਹਣੀ ਕੁਆਲਿਟੀ ਆ।
ਚੈੱਕ ਕਰਾ ਦਿਓ, ਠੀਕ ਆ ਜੀ।
ਵੀ ਦੁੱਧ ਆ ਵੀਰ ਜੀ, ਦੁੱਧ ਪੰਦਰਾਂ ਪੰਦਰਾਂ ਕਿਲੋ ਭਰਾ ਦੋਗੇ ਵੇਲੋ ਵੀਰ ਜੀ।
ਹਾਂ, ਬਾਕੀ ਲੋਲੀ ਪੋਲੀ ਥੱਲਿਓਂ ਕਾਫੀ ਵਧੀਆ, ਝੋਲੀ ਝਾਲੀ ਸੋਹਣੀ ਆ ਕਰਮ ਵਾਲੀ ਦੀ, ਠੀਕ ਆ ਜੀ।
ਹਾਂ ਹਾਂ, ਬਹੁਤ ਜ਼ਿਆਦਾ ਚੰਗੀ ਵੀਰ ਜੀ ਕੁਆਲਿਟੀ ਵੀ ਅੱਜ ਵੀਰ ਜੀ, ਪਰ ਆਪਾਂ ਰੇਟ ਨਿੱਕੇ ਪਾਉਣੇ ਆ, ਯਾਨੀ ਵੀ ਪੰਜਾਹ ਪਚਵੰਜਾ ਦਾ ਕੰਮ ਨਹੀਂ ਕਰਨੇ, ਭਾਵੇਂ ਜਰਸੀ ਲੋਕੀ ਪੰਜਾਹ ਪਚਵੰਜਾ ਕਰੀ ਜਾਂਦੇ ਆ।
ਹਾਂ
ਵੀਰ ਜੀ ਮਾਲ ਵਿਕਣਾ ਚਾਹੀਦਾ, ਛੇਤੀ ਵਿਕੇ ਮਾਲ ਆ।
ਬਿਲਕੁਲ ਬਿਲਕੁਲ ਠੀਕ ਆ। ਇੱਧਰ ਬਿੰਦੇ ਇੱਕ ਸੈਕਿੰਡ ਨੰਬਰ ਤੇ ਆ ਗਈ ਆਪਣੇ ਕੋਲ ਜਰਸੀ ਕ੍ਰਾਸ ਜੀ।
ਇਹ ਵੀ ਜਰਸੀ ਪਿਓ ਕ੍ਰਾਸ ਆ ਜਰਸੀ ਵੀਰ ਜੀ।
ਲਓ ਜੀ, ਜਰਸੀ ਕ੍ਰਾਸ ਅੰਗ ਦੇ ਵਿੱਚ ਆ ਗਈ ਆ, ਰੰਗ ਵੀ ਬਿਲਕੁਲ ਬਰਾਊਨ ਬਿਸਕੁਟੀ ਜਿਹਾ ਰੰਗ ਆ ਤੇ ਇਹ ਵੀ ਲੇਵੇ ਦੀ ਸਾਫ ਸੁਥਰੀ ਦਿਖਾਈ ਦੇ ਰਹੀ ਆ।
ਹਾਂਜੀ ਹਾਂ ਹਾਂ, ਸੁਥਰੀ ਵੀਰ ਜੀ, ਚੋਣ ਨਾ ਮਾ ਡੰਗਰ ਮਾੜਾ ਵੀਰ ਜੀ ਕੋਈ ਆਪਣਾ।
ਲੈ ਵੀ ਪੁੱਤ ਜਸ਼ਨ, ਮਾਰ ਕੇ ਕੈਮਰਾ ਚੰਗੀ ਤਸੱਲੀ ਨਾਲ ਵਿਖਾ ਦੇ ਥੋੜਾ ਘਰੋਂ, ਕਈ ਨਾ ਪਹਿਲੀ ਵਾਰੀ ਨਿਕਲਦੇ ਆ ਪਸ਼ੂ।
ਇੱਕ ਥੋੜੀ ਡਰਦੀਆਂ ਥੋੜੀਆਂ ਜੀਆਂ ਡਰਦੀਆਂ ਨੇ ਵੀ ਥੋੜੀ ਧਮਕਦੀ ਜਾਂਦੀ ਆ, ਡੰਗਰ ਕੱਢੇ ਨੇ ਤੇ ਬਾਹਰ ਕਿਸੇ ਨੇ।
ਹਾਂ, ਇਹ ਇਹਦਾ ਬਿੰਦੇ ਸੂਆ ਕਿਵੇਂ ਆ?
ਇਹਦਾ ਦੋ ਵੀਰ ਜੀ ਦੂਜਾ ਉਹਦਾ ਪਹਿਲਾ ਉਹ ਸਾਦਾ ਵੀਰ ਜੀ, ਸਮਝ ਨਹੀਂ ਆਪਾਂ, ਪੁੱਛਿਆ ਨਹੀਂ ਆਪਾਂ ਜਾਂ ਪਹਿਲਾਂ ਲਾ ਲੇ, ਸਮਝ ਵੇਖੀ ਵੀਰ ਜੀ।
ਹਾਂ, ਕੋਈ ਦੂਜ ਕੋਈ ਦੂਜਾ ਲਾ ਲੇ, ਕੋਈ ਪਹਿਲਾ ਲਾ ਲੇ, ਆਪਦੀ ਸਮਝ ਵੇਖ ਲੇ। ਬੱਚਾ ਹੀ ਮਗਰ ਦੇ ਆ, ਵੈਸੇ ਚਲੋ ਤਿੰਨੇ ਬੱਚੇ ਆ ਦੱਸੇ ਆਪਾਂ, ਬੱਚਾ ਮਗਰ ਆ।
ਇਹਦੇ ਮਗਰ ਬੱਚਾ ਜੋ। ਹਾਂਜੀ, ਬੱਚੇ ਤਿੰਨ ਹਜ਼ਾਰ ਕੀ
ਅੱਜ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਉਹ ਵੀ ਦਸ ਦਸ ਦਿਨ ਸੂਈ ਨੂੰ ਹੋ ਚੱਲੇ ਹੋਣਗੇ।
ਦੁੱਧ
ਦੁੱਧ ਵੀਰ ਜੀ ਇਹ ਥੱਲੇ ਦਸ ਦੋ ਗਿਆਰਾਂ ਹੀ ਦਸ ਕਿਲੋ ਦਸ ਕਿਲੋ ਗਿਣੋ ਵੀਰ ਜੀ, ਨੈਟ ਜਿਹੜਾ ਜਿਹੜਾ ਹਾਜ਼ਰ ਵਾ।
ਲਓ ਜੀ, ਠੀਕ ਆ ਜੀ। ਲਓ ਵੀ ਇਹਦੇ ਥੱਲੇ ਵੀ ਦਸ ਲੀਟਰ ਮੰਨੋ ਮੇਰਾ ਵੀਰ,
ਹਾਂ ਇੱਕ ਹਾਂ ਵੀਰ ਜੀ, ਇੱਕੋ ਚਵਾਈ ਕੀਤੀ ਤਰ੍ਹਾਂ ਆਪਦੇ ਹੱਥੀਂ ਇੱਕ ਚਵਾਈ ਕੀਤੀ ਹੈ ਜੇ।
ਤੇ ਜਰਸੀਆਂ ਜਿੱਡਾ ਕੱਦ ਆ ਇਹਦਾ, ਮੀਡੀਅਮ ਜੀ ਹਾਈਟ ਆ, ਜਰਸੀਆਂ ਜਿੱਡਾ ਕੱਦ ਆ।
ਹਾਂ, ਦੁੱਧ ਭਰਾ ਵੀ ਬਾਰਾਂ ਤੇਰਾਂ ਕਿਲੋ।
ਆ ਵਿਖਾ ਦਿਓ ਥੋੜਾ ਜਿਹਾ ਬਹਿਣੀ ਵਾਲੇ ਪਾਸਿਓਂ।
ਹਾਂਜੀ ਵੀਰ ਜੀ, ਉਹ ਕਿਸ ਡੰਗਰ ਚ ਨਹੀਂ ਲਾਮਾ ਆਉਂਦਾ ਆਪਾਂ ਨੂੰ, ਚੋਣ ਨਾ ਮਾ ਡੰਗਰ ਵਾ ਵੀਰ ਜੀ।
ਬਾਕੀ ਬਿੰਦਾ ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ? ਠੀਕ ਹੈ ਭਰਾ, ਜੇ ਗੱਲ ਵਿੱਚ ਜੋ ਕੋਈ ਉੱਨੀ ਕੀ ਹੋਈ ਤਾਂ ਦੱਸੀ ਜਾਊਗੀ।
ਆਪਾਂ ਉਹਦੇ ਫੋਨ ਚੁੱਕਦੇ ਹਰ ਦਾ ਭੈਣ ਭਰਾ ਦਾ, ਇਹ ਨਹੀਂ ਕਿ ਫੋਨ ਚੁੱਕਾ ਮੁੜ ਕੋ।
ਬਸ ਬਸ। ਲੈ ਵੀ ਭਿੰਦੇ ਤੋਰ ਲਾ ਵੀਰ, ਬਾਹਰ ਕੱਢ ਕੇ ਦਿਖਾ ਦੇ। ਲਓ ਵੀ ਵੀਰ ਕਰੋ ਚੈੱਕ, ਠੀਕ ਆ ਜੀ। ਬੇਸਕੁਟੀ ਜਿਹਾ ਰੰਗ ਆ, ਜਿਹਨੂੰ ਆਪਾਂ ਚਲੋ ਬਰਾਊਨ ਜਿਹਾ ਕਲਰ ਕਹਿ ਦਿੰਨੇ ਆ।
ਜਿਹਨੂੰ ਜਰਸੀ ਜਿਹੜੀ ਹੈਗੀ ਜਰਸੀ ਆ
ਮਗਰ ਬੱਚਾ ਮੇਲ ਕਾਫ, ਦਸ ਹੀ ਲੀਟਰ ਮੰਨਿਆ ਜੇ ਇਹਦੇ ਥੱਲੇ ਵੀ, ਠੀਕ ਆ ਜੀ। ਹੋਵੇ ਨਾ ਹੋਵੇ ਤਾਂ ਕੋਈ ਪਾਈਆ ਛਟਾਂਕ ਵੱਧ ਹੋਵੇ।
ਯਾਰ ਗਿਆਰਾਂ ਬਾਰਾਂ ਦਾ ਸਾਰਾ ਆਪਾਂ ਦਸ ਕਿਲੋ ਇਹਨੇ ਵੀ ਲਈ, ਰਾਤ ਦਾ ਮਾਲ ਫੜਿਆ, ਇੱਕ ਚਵਾਈ ਨਾਲ ਪਤਾ ਨੀ ਲੱਗਦਾ ਕੋਈ।
ਹਾਂ ਹਾਂ ਹਾਂ, ਆਹ ਦੇਖੋ ਜੀ, ਕਰੋ ਚੈੱਕ, ਇਹ ਲੇਵੇ ਦੀ ਬਣਤਰ ਆ। ਹੁਣ ਦੋਸਤੋ ਚਵਾਈ ਬਿੰਦੇ, ਹਜੇ ਚਵਾਈ ਆਪਾਂ ਰੋਕੀ ਸੀ ਨਾ, ਕਰਨੀ ਆ ਚਵਾਈ।
ਨਹੀਂ ਚਵਾਈ ਕਰਨੀ ਵੀਰ ਜੀ, ਉਹ ਕੰਮ ਆਪਣੇ ਕੋਲ ਹੈਗਾ।
ਸੋ ਦਸ ਸਾਢੇ ਦਸ ਵਜੇ ਦਾ ਦੋਸਤੋ ਟਾਈਮ ਆ, ਚਵਾਈ ਕਰਨੀ ਹਜੇ, ਠੀਕ ਆ, ਕਿਉਂਕਿ ਥੋੜਾ ਜਿਹਾ ਮਾਰਨਿੰਗ ਸਵੇਰ ਕਈ ਨਾ ਉੱਠਦੇ ਉਠਾਉਂਦੇ ਚਾਹੇ ਤਿਆਰ ਤਿਉਰ ਕਰਦੇ ਪਸ਼ੂ, ਹਰੇਕ ਬੰਦਾ ਲੇਟ ਹੋ ਜਾਂਦਾ।
ਹਾਂ, ਟਾਈਮ ਹੋ ਗਿਆ ਜੋ ਚਵਾਈ ਕਰਨੀ ਵੀਰ ਜੀ। ਹਾਂਜੀ, ਵੀ ਟਾਈਮ ਆ ਜਾਂਦਾ ਵੀਰ ਜੀ। ਅੱਜ ਡੰਗਰ ਨਵਾਏ ਵੀ ਨਹੀਂ ਗਏ ਵੀਰ ਜੀ, ਅੱਜ ਉਦਾਂ ਹੀ ਆ ਕੰਮ ਆ।
ਹਾਂ ਹਾਂ, ਬਾਕੀ ਥਣ ਥੂਣ ਤੁਹਾਡੇ ਸਾਹਮਣੇ ਆ, ਜੋ ਚੀਜ਼ ਵਿੱਚ ਹੋਈ, ਠੀਕ ਆ ਜੀ, ਉਹ ਦੱਸੀ ਜਾਊਗੀ, ਕੋਈ ਭੂਰ ਨਹੀਂ ਤੇ ਕੋਈ ਛੱਟਾ ਨਹੀਂਗਾ।
ਹਾਂਜੀ, ਉਹ ਦੱਸੀ ਜਾਊ ਵੀਰ ਜੀ। ਨਾ ਨਾ ਚੋਣ ਨਾ ਡੰਗਰ ਮਾੜਾ ਹੋਊ ਵੀਰ ਜੀ ਕੋਈ ਵੀ ਆਪਣਾ।
ਹਾਂ, ਤੋਰ ਲਾ ਪਿੰਦੇ, ਤੋਰ ਲਾ।
ਦੁੱਧ ਦੁੱਧ ਉਧਰ ਹੋ ਜਾਂਦਾ ਕਿਲੋ ਦੋ ਕਿਲੋ ਜਾ ਕੇ ਡੰਗਰ ਕਰ ਜਾਂਦਾ ਦਿਹਾੜੀ ਕਦੇ ਆ ਕੇ, ਪਰ ਚੋਣ ਨਹੀਂ ਮਾੜੀ ਵੀਰ ਜੀ।
ਹਾਂ, ਲਓ ਜੀ, ਕਰਾ ਦਿਓ ਚੈੱਕ, ਠੀਕ ਆ।
ਹਾਂਜੀ
ਸੋ ਦਸ ਲੀਟਰ ਇਸ ਵਕਤ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਆ। ਚਲੋ ਦਿਨ ਵੀ ਤੁਹਾਨੂੰ ਦੱਸ ਹੀ ਦਿੱਤੇ ਆ, ਕੋਈ ਦਸਾਂ ਬਾਰਾਂ ਪੰਦਰਾਂ ਦਿਨਾਂ ਦਾ ਆਈਡੀਆ ਹੱਥ ਲਾ ਲਿਓ ਤੁਸੀਂ। ਵੱਛਾ ਮਗਰ ਆ। ਤੇ ਇਹ ਬਿੰਦੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਵੀਰ ਜੀ, ਇਹਦੀ ਛੋਟੀ ਜਿਹੀ ਕਰੀਏ, ਜਿੰਨਾ ਕੱਦ ਨਿੱਕਾ ਆ ਜੀ ਉਨੀ ਕਰੀਏ ਇਹਦੀ ਵੀਰ ਜੀ।
ਹਾਂਜੀ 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 ਹਾਂ
ਜੇ ਤੇ ਕਿਸੇ ਨੇ ਪਹੁੰਚ ਕਰਾਉਣੀ ਆ ਫਿਰ ਬਤਾਲੀ ਹਜ਼ਾਰ ਦੀ, ਜੇ ਘਰੋਂ ਖਾਣੀ ਆ ਅਠੱਤੀ ਹਜ਼ਾਰ ਦੇ ਦਾਂ ਵੀਰ ਜੀ।
ਹਾਂ ਹਾਂਜੀ, ਅਠੱਤੀ ਹਜ਼ਾਰ ਦੀ ਦੇ ਦਿਓ।
ਹਾਂ, ਪੰਜ ਸੌ ਛੋੜ ਆ।
ਚੱਕੋ ਸਾਢੇ ਸੈਂਤੀ ਦੀ।
ਹਾਂਜੀ, ਘਰੋਂ ਆਫਰ ਵੀਰ ਜੀ ਇੱਥੋਂ ਮਿਲਦੇ ਆਪਣੇ।
ਚਲੋ ਜੀ, ਇਹ ਪਹੁੰਚ ਫਿਰ ਕਿੰਨੇ ਚ?
ਪਹੁੰਚ ਬਤਾਲੀ ਦੀ, ਸਾਢੇ ਇਕਤਾਲੀ ਹੋ ਜੂ ਵੀਰ ਜੀ।
ਸਾਢੇ ਇਕਤਾਲੀ ਦੀ।
ਕੋਈ ਗੱਲ ਨਹੀਂ ਵੀਰ ਜੀ, ਮਾਲ ਵਿਕਣਾ ਚਾਹੀਦਾ ਵੀਰ ਜੀ, ਗਾਟਰਾ ਕੱਟਾ ਨਹੀਂ ਬਣਨਾ ਵੀਰ ਜੀ ਆਪਾਂ।
ਲਓ ਜੀ, ਸਾਢੇ ਇਕਤਾਲੀ ਦੀ, ਸਾਢੇ, ਹਾਂਜੀ ਸਹੀ ਆ।
ਜਿੰਨੇ ਜਿੰਨਾ ਮਾਲ ਹੈਗਾ ਨਾ ਉਹ ਉਸ ਹਿਸਾਬ ਨਾਲ ਰੇਟ ਲਈਏ ਵੀਰ ਜੀ।
ਬਸ ਬਸ,
ਕੋਈ ਪੰਜਾਹ ਮੰਗ ਲਿਆ, ਪੰਤਾਲੀ ਮੰਗ ਲਿਆ ਵੀਰ ਜੀ, ਫਿਰ ਨਹੀਂ ਮਾਲ ਵਿਕਦਾ।
ਬਿਲਕੁਲ
ਸੁਥਰਾ ਮਾਲ ਵਿਕਦਾ, ਵਧੀਆ ਮਾਲ ਆਪਣਾ ਵੀਰ ਜੀ ਸਾਰਾ ਕੋਲ।
ਬਿਲਕੁਲ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਇਹ ਆ ਬਿਲਕੁਲ ਦੋ ਕੰਡੀਸ਼ਨਾਂ, ਇੱਥੇ ਆ ਜਾਓਗੇ ਤੇ ਬਿਲਕੁਲ ਤੁਹਾਨੂੰ ਅਠੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਪੰਜ ਸੌ।
ਹਾਂਜੀ, ਪਿਓਰ ਜਰਸੀ ਕ੍ਰਾਸ ਆ ਵੀਰ ਜੀ ਇਹ। ਹਾਂਜੀ
ਆਨਲਾਈਨ ਮੰਗਾ ਰਿਹਾ ਮੇਰਾ ਭਰਾ, ਠੀਕ ਹੈ, ਬਿਆਲੀ ਹਜ਼ਾਰ ਦੇ ਵਿੱਚੋਂ ਪੰਜ ਸੌ ਮਾਨਤਾਨ ਹੋ ਜਾਊਗਾ, ਸਾਢੇ ਇਕਤਾਲੀ ਹਜ਼ਾਰ ਦੇ ਵਿੱਚ ਪਹੁੰਚ ਹੋ ਜਾਊਗੀ ਸੌ ਕਿਲੋਮੀਟਰ ਤੱਕ।
ਹਾਂਜੀ ਹਾਂਜੀ, ਘਰੋਂ ਸਾਢੇ ਸੈਂਤੀ ਦੀ।
ਹਾਂ, ਵੈੜ ਸਾਫ ਸੁਥਰੀ ਆ, ਬਾਕੀ ਭਰਾ ਦਊਗੀ।
ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਭਰਾਈ ਹੋਊ ਵੀਰ ਜੀ, ਵਧੀਆ ਹੱਸ ਕੇ।
ਹਾਂ, ਚੰਗੀ ਆ ਵੈੜ।
ਹਾਂਜੀ,
ਇੱਧਰ ਬਿੰਦੇ ਆਹ ਵੱਛੀ ਵੀ ਚੰਗੀ ਲੈ ਕੇ ਖਿਲਾਰਤੀ ਅੱਜ।
ਇਹ ਬਹੁਤ ਜ਼ਿਆਦਾ ਵੀਰ ਜੀ ਖਰੀ ਵੱਛੀ ਵੀਰ ਜੀ, ਇਹਦੇ ਚੋਣ ਐ ਵੀਰ ਜੀ ਵੀ ਦੋ ਮਿੰਟ ਤਿੰਨ ਮਿੰਟਾਂ ਚੋਣ ਵਾਲੀ ਗੱਲ, ਚਵਾਈ ਨਹੀਂ ਲੱਗੀ ਜਾਂਦੀ ਵੱਛੀ ਨੂੰ ਵੀ ਤੁੰਕਦੀ ਰਹਿਣ, ਡਰਦੀਆਂ ਥੋੜੀ ਕੱਢੀਆਂ ਨਹੀਂ ਘਰੋਂ ਕਿਸੇ ਨੇ ਬਾਹਰ, ਡਰਦੀਆਂ ਜ਼ਿਆਦੀਆਂ ਵੇਖ ਲਓ।
ਆਹ ਵੇਖੋ ਜੀ। ਹਾਂਜੀ ਹਾਂਜੀ ਹਾਂਜੀ। ਹਾਂ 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 ਆਹ ਵੇਖੋ ਜੀ, ਲੇਵੇ ਦੀ ਕੁਆਲਿਟੀ ਬਹੁਤ ਹੀ ਚੰਗੀ ਹੈ ਨਾ।
ਬਹੁਤ ਵੀਰੇ ਚੋਣ ਇੰਨੀ ਜ਼ਿਆਦੀ ਨਾ, ਜੋ ਰੂੰ ਹੁੰਦਾ, ਰੂੰ ਵਾਲੀ ਗੱਲ ਵੀਰ ਜੀ ਨੱਪੋ ਆਪੇ ਤੁਰੀ ਆਉਂਦੀ ਆ।
ਹਾਂ, ਨਹੀਂ ਨਹੀਂ, ਉਹ ਦੱਸੀ ਜਾਂਦਾ ਪਿਆ ਥੱਲਿਓਂ ਹਨਾ।
ਹਾਂ, ਮੈਂ ਬਾਹਰ ਕੱਢ ਦਿਖਾਉਂਦੇ ਵੀਰ ਜੀ ਇਹਦੀ।
ਵੱਛੀ ਹੈ ਵੀ ਦੂਜਾ ਸੂਬਾ ਹੈ।
ਇਹ ਵੀਰ ਜੀ ਦੂਜੇ ਆ, ਦੂਜੇ ਦੂਜੇ ਹੁਣ ਨਹੀਂ ਨਹੀਂ ਤੀਜਾ ਦਿਨ ਵੀਰ ਜੀ, ਤੀਜਾ ਦਿਨ ਹੀ ਇਹਨੂੰ, ਤੀਜਾ ਦਿਨ ਅੱਜ ਬੋਲੇ ਜਾ।
ਆ ਲੈ ਦੂਜੇ ਸੂਬੇ ਅੱਜ ਕਿੰਨੇ ਹੋ ਗਏ? ਅੱਠ ਦਸ ਦਿਨ ਇਹਨੂੰ ਵੀ ਤੀਜਾ ਦਿਨ ਹੈ ਅੱਜ, ਬੋਲੇ ਚ ਹੀ ਹੈਗੇ। ਹਾਂ,
ਹੁਣ ਗਿਆਰਾਂ ਬਾਰਾਂ ਕਿਲੋ ਬੋਲਾ ਥੱਲੇ ਵੱਛੀ ਥੱਲੇ।
ਲਓ ਜੀ,
ਹਾਂ, ਬਾਰਾਂ ਉਹ ਤੇਰਾਂ ਵੀ ਹੋ ਜੇ ਬੋਲਾ।
ਵੱਛੀ ਬਹੁਤ ਬਰੀਕੀ ਵਿੱਚ ਹੈ ਨਾ, ਪਤਲਾ ਫੇਸ ਵੇਖੋ, ਬਿਲਕੁਲ ਵੇਖੋ।
ਹਾਂਜੀ, ਥਾਣ ਵੇਖੋ ਵੀਰ ਜੀ, ਸਭ ਤੋਂ ਜ਼ਿਆਦਾ ਥਾਣ ਵੇਖਣ ਵਾਲਾ ਹੁੰਦਾ ਵੀਰ ਜੀ, ਆਪਣਾ ਥਾਣ ਟੱਕਰ ਵਧੀਆ ਹੁੰਦੇ ਸਾਰੇ ਹੀ।
ਹਾਂ, ਲਓ ਜੀ, ਥੱਲਿਓਂ ਥਣ ਬਹੁਤ ਕੁਆਲਿਟੀ ਵਾਲਾ, ਠੀਕ ਆ ਜੀ, ਥਣ ਬਹੁਤ ਹੀ ਕੁਆਲਿਟੀ ਆ।
ਹਾਂਜੀ, ਤੋਰ ਮੜੀ
ਵੇਖੋ ਨਖੇੜ ਮੇਰੇ ਵੀਰ, ਲੇਵਟੀ ਲੁਪਟੀ ਬਹੁਤ ਸੋਹਣੀ, ਵੇਨ ਸਪੂਨਸ ਚੱਡੇ ਉੱਪਰ ਤੁਹਾਨੂੰ ਦਿਖਾਈ ਦੇਣਗੀਆਂ, ਬਰੀਕ ਪਤਲੀਆਂ, ਬਾਕੀ ਮਿਲਕ ਨਾੜ ਮੋਟੀ ਦੋ ਪਾਸੇ ਦਿਖਾਈ ਦਊਗੀ।
ਡੱਕ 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 ਡੱਕ, ਬੱਚਾ ਦੇ ਬੱਚਾ ਜਾ ਕਰਦੀ ਥੋੜਾ ਜਿਹਾ।
ਤੇ ਵੱਛੀ ਕਰਮਾਂ ਵਾਲੀ ਲਵੀ ਆ, ਠੀਕ ਆ ਜੀ। ਵਾਧੇ ਵਾਲੇ ਜਾਨਵਰ ਆ, ਕੋਈ ਪੰਜ ਚਾਰ ਸੂਏ ਮੇਰਾ ਭਰਾ ਟੌਰ ਨਾਲ ਦੁੱਧ ਚੋਊਗਾ ਪੀਊਗਾ।
ਹਾਂਜੀ, ਇਹ ਚੱਕਰ ਆ।
ਇਧਰੋਂ ਬਹਿਣੀ ਵਾਲੇ ਪਾਸਿਓਂ ਜਸ਼ਨ ਇੱਥੋਂ ਮਾਰ ਕੇ ਕੈਮਰਾ ਦਿਖਾ ਦੇ।
ਡਰਦੀ ਨਾ ਥੋੜੀ ਜੀ, ਦਿਖਾ ਥਾਂ ਦਿਖਾ ਦੇ, ਥਾਂ ਦਿਖਾਓ ਮਾੜੇ ਜਾਰੇ ਰੀ ਨਾਲ ਵਾਲਾ।
ਹਾਂ, ਕੋਈ ਗੱਲ ਨੀ, ਇਧਰੋਂ ਦਿਖਾ ਦੇ, ਬਹਿਣੀ ਵਾਲੇ ਪਾਸਿਓਂ ਬਹਿ ਕੇ ਦਿਖਾ ਦੇ। ਜਿਆਦੇ ਬੰਦੇ ਆ ਥੋੜਾ ਦੋ ਚੌ ਬੰਦਿਆਂ ਤੋਂ ਵੈਸੇ ਹੀ ਪਸ਼ੂ ਡਰ ਜਾਂਦਾ।
ਹਾਂ, ਡਰਦਾ ਡੰਗਰ ਆ ਵੀਰੇ, ਇਹਦੀ ਚੋਣ ਇੰਨੀ ਜ਼ਿਆਦੀ ਨਾ ਵੀਰ ਜੀ, ਬਹੁਤ ਜ਼ਿਆਦੀ ਚੋਣ ਪੋਲੀ ਆ ਦੇ, ਮਿੰਟੋ ਮਿੰਟ ਆ ਜਾਂਦੀ ਵੀਰ ਜੀ।
ਆ ਲੈ, ਹਾਂ ਹਾਂ
ਦੁੱਧ ਵੀਰ ਜੀ ਬਾਰਾਂ ਕਿਲੋ ਤਿਆਰ ਜੋ ਥੱਲੇ ਇਹਦੇ ਬੋਲਾ, ਬਾਰਾਂ ਕਿਲੋ ਦੁੱਧ ਕੱਚਾ ਮੜ ਘੁਮਾ ਰਹੀ ਨਾ ਕਿ ਵੱਛੀ।
ਹਾਂ ਆ ਭਿੰਦੇ ਮਾੜਾ ਜਿਹਾ ਪਰਾਂ ਨੂੰ ਆਉਣ ਵੀਰੇ ਲੈ ਕੇ ਜਾਵੇ ਪਰਲੇ ਪਾਸੇ। ਹਾਂ, ਇੱਥੇ ਇੱਕ ਬਹਿਣੀ ਵਾਲਾ ਪਾਸਾ ਦਿਖਾ ਦਿਓ, ਇਧਰੋਂ ਇਧਰੋਂ ਚੈੱਕ ਕਰਾ ਦੇ, ਵੇਣ ਵੂਣ ਕੱਲੀ ਕੱਲੀ ਵਿਖਾ ਦੇ ਪੂਰੀ ਹੈ ਤਸੱਲੀ ਨਾਲ।
ਹਾਂ ਹਾਂ, ਨਾੜ ਵੇਲੇ ਵੀਰ ਜੀ ਨਾੜ ਕਿੰਨੀ ਆ ਉਹਨਾਂ ਉੱਤੇ ਵੀ ਮੇਰੀ ਮੋਗਾ ਮੋਗੇ ਰਗਾਉਂਦੀ ਆ ਤੇ ਬਹੁਤ ਜ਼ਿਆਦਾ।
ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ। ਥਣ ਵੇਖੋ ਕਿਹੜਾ ਲੱਗਾ, ਤੇ ਥਣ ਬੜਾ ਕੁਆਲਿਟੀ ਵਾਲਾ। ਚਲੋ ਬਾਕੀ ਗੱਲਾਂ ਦੀਆਂ ਗੱਲਾਂ, ਥਣ ਕੁਆਲਿਟੀ ਵਾਲਾ ਬਹੁਤ ਲੱਗਾ ਇਹਨੂੰ।
ਹਾਂਜੀ,
ਹਾਂ,
ਦੋ ਦਾ ਕਰੂ ਜ਼ਿਆਦਾ ਬੱਚੇ ਦਾ।
ਲਓ ਜੀ, ਇਹ ਵੱਛੀ ਦੋਸਤੋ ਤੁਹਾਨੂੰ ਦਿਖਾ ਦਿੱਤੀ ਆ। ਵੱਛੀ ਥੱਲੇ ਗਿਆਰਾਂ, ਸਾਢੇ ਗਿਆਰਾਂ, ਗਿਆਰਾਂ, ਸਾਢੇ ਗਿਆਰਾਂ, ਬਾਰਾਂ ਬੋਲਾ ਹੀ ਆ।
ਨਹੀਂ ਵੀਰ ਜੀ, ਬਾਰਾਂ ਕਿਲੋ, ਬਾਰਾਂ ਕਿਲੋ ਪੱਕਾ ਦਾ ਹੀ ਥੱਲੇ, ਬਾਰਾਂ ਲੀਟਰ ਹੀ ਹੈਗਾ, ਬਾਰਾਂ ਤੇਰਾਂ ਹੋ ਸਕਦਾ, ਬਾਰਾਂ ਨਾ ਹੋਊ, ਤੇਰਾਂ ਹੀ ਹੋਊ ਤੇ ਲੀਟਰ ਇਹ ਥੱਲੇ ਹੈਗਾ ਵੀਰ ਜੀ।
ਚਲੋ ਚੰਗੀ ਗੱਲ ਆ। ਹਾਂ,
ਜੇ ਥੱਲੇ ਜਿੰਨਾ ਹੈਗਾ ਉਹਦਾ ਦੱਸੇ ਵੀ ਇੰਨਾ ਦੁੱਧ ਹੈਗਾ ਥੱਲੇ ਇਹਦੇ।
ਬਿਲਕੁਲ ਬਿਲਕੁਲ।
ਹਾਂਜੀ,
ਤੇ ਇਹਨੂੰ ਹਾਂ ਕੋਈ ਨੀ ਭਿੰਦੇ, ਇਹਨੂੰ ਮਾੜਾ ਜਿਹਾ ਪਰਾਂ ਕਰਦੇ ਬੈਠ ਨੂੰ, ਥੋੜਾ ਜਿਹਾ ਕਰਦੇ ਇਹਨੂੰ, ਇਹਨੂੰ ਸਾਹਮਣੇ ਕਰਦੇ ਆ, ਵਿਖਾ ਦਿਓ ਲੇਵਾ ਇਹਦਾ ਲਾਗੇ ਜੀ, ਆ ਵਿਖਾ ਦਿਓ।
ਜੇ ਤੂੰ ਆ ਚੁੰਗ ਜੀ
ਠੀਕ ਆ ਜੀ, ਆ ਕਰ ਰਾ ਤੂੰ ਚੈੱਕ। ਓਕੇ ਭਿੰਦੇ, ਕੀ ਮੁੱਲ ਵੀਰੇ, ਕੀ ਡਿਮਾਂਡ ਇਹਦੀ?
ਮੁੱਲ ਵੀਰ ਜੀ ਭਾਵੇਂ ਬਾਹਰ ਕਰਾ ਲਓ ਜੀ, ਮਰਜ਼ੀ ਕਰਾ ਲਓ, ਇਹ ਅਠਵੰਜਾ ਹਜ਼ਾਰ ਦੀ ਪਹੁੰਚ ਹੋਣੀ ਜੀ ਵੀਰ ਜੀ, ਸੌ ਕਿਲੋਮੀਟਰ ਦਾ ਪੰਜ ਸੌ ਰੁਪਇਆ ਛੋੜ ਵੀਰ ਜੀ ਵਿੱਚੋਂ।
ਹਾਂ, ਅਠਵੰਜਾ ਦੀ। ਲਓ ਜੀ, ਪੰਜ ਸੌ, ਸਾਢੇ ਸਤਵੰਜਾ ਦੀ।
ਹਾਂਜੀ, ਜੇ ਕਿਤੇ ਇੱਥੋਂ ਖੜਨੀ ਆ ਫਿਰ ਉਹਨੇ ਪਚਵੰਜਾ ਹਜ਼ਾਰ ਦੀ ਵੀਰ ਜੀ ਘਰੋਂ ਖੜਨੀ ਆ, ਤੇ ਪੰਜ ਸੌ ਛੋੜ ਪਚਵੰਜਾ ਚੋਂ ਫਿਰ ਸਾਢੇ ਚੁਰੰਜਾ ਚੁਰੰਜਾ ਹਜ਼ਾਰ ਦੀ ਵੀਰ ਜੀ।
ਹਾਂ, ਲਓ ਜੀ, ਲਓ ਜੀ, ਫਿਰ ਸਾਢੇ ਚੁਰੰਜਾ ਦੀ। ਲਓ ਜੀ, ਸਾਢੇ ਚੁਰੰਜਾ ਦੀ ਚੱਕੋ, ਸਾਢੇ ਸਤਵੰਜਾ ਦੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ, ਸਾਢੇ ਚੁਰੰਜਾ ਘਰੇ ਆਣ ਕੇ ਕੋਈ ਲੈ ਜੂਗਾ।
ਤੇ ਜੇ ਪਹੁੰਚ ਹੋਣੀ ਸਾਢੇ ਸਤਵੰਜਾ ਹਜ਼ਾਰ ਦੀ ਹੋਣੀ ਵੀਰ ਜੀ। ਹਾਂਜੀ ਹਾਂ, ਜਿੰਨਾ ਦੁੱਧ ਕਹਾਂ ਦੁੱਧ ਉਹਨਾਂ ਨਿਕਲੂ ਵੀਰ ਜੀ।
ਠੀਕ ਹੈ ਭਾਜੀ।
ਵੀ ਚੋਣ ਵੀ ਇੰਨੀ ਜ਼ਿਆਦੀ, ਜੋ ਜ਼ਿਆਦਾ ਆਖੀਦਾ ਜਿੰਨਾ ਆਖੀਦਾ ਇਹਨੂੰ।
ਲਓ ਵੀ ਇਹ ਵਹਿੜਾਂ ਸੀ ਦੋਸਤੋ ਪੂਰੀਆਂ ਵੀਰ ਬਿੰਦੇ ਦੇ ਕੋਲ ਜਾਇਜ਼ ਰੇਟਾਂ ਦੇ ਉੱਤੇ, ਠੀਕ ਹੈ ਜੀ।
ਹਾਂਜੀ
ਮੁੱਲ ਤੁਹਾਨੂੰ ਸਾਰੀਆਂ ਦੇ ਦੱਸ ਦਿੱਤੇ ਆ। ਦੋ ਕੰਡੀਸ਼ਨਾਂ, ਕੋਈ ਸੱਜਣ ਚਲੋ ਗੱਡੀ 'ਚ ਕੋਈ ਤੇਲ ਪਾਣੀ ਪਵਾ ਕੇ ਘਰੇ ਆ ਜਾਂਦਾ ਤੇ ਤਿੰਨ ਹਜ਼ਾਰ ਰੁਪਈਆ ਬਚਾਉਣਾ ਚਾਹੁੰਦਾ, ਠੀਕ ਹੈ ਜੀ, ਉਹਦਾ ਮਾਨਤਾਨ ਤਿੰਨ ਹਜ਼ਾਰ ਦਾ ਉਹ ਵੀ ਹੋਊਗਾ ਜਿਹੜੇ ਸਾਰੇ ਪਸ਼ੂਆਂ ਦੇ ਵਿੱਚੋਂ ਘਰੇ ਮੰਗਾਉਂਦੇ ਹੋ, ਠੀਕ ਆ ਜੀ, ਨਹੀਂ ਕੋਈ ਆ ਜਾ ਸਕਦਾਗਾ, ਉਹਦੇ ਵਿੱਚੋਂ ਵੀ ਪੰਜ ਪੰਜ ਸੌ ਰੁਪਈਆ ਛੋਟਾਂਗੇ।
ਹਾਂਜੀ, ਛੱਡਾਂਗੇ। ਹਾਂਜੀ, ਉਹ ਵੀ ਹੋਊਗਾ। ਹਾਂਜੀ, ਛੋੜਾ ਕਰ ਕੋਈ ਗੱਲ ਨਹੀਂ ਵੀਰ ਜੀ, ਭੈਣ ਭਰਾ ਆਪਣੇ ਨਾਲ ਜੁੜੇ ਆ, ਇਹ ਨਹੀਂ ਗੱਲ ਗਾਟਣਾ ਕਟਾ ਬੰਨਗੇ, ਸਾਰੇ ਆਪਣੇ ਭੈਣ ਭਰਾ ਬਹੁਤ ਜ਼ਿਆਦਾ ਕਰਦੇ ਮਾਣ ਆਪਣੇ ਤੇ।
ਤੇ ਇਹ ਅੱਜ ਬਸ ਬਸ ਬਿਲਕੁਲ ਬਿਲਕੁਲ।
ਵੀਰ ਜੀ ਸੁਥਰਾ ਮਾਲ ਦਾ ਵੀਰ ਜੀ ਉਦੋਂ ਵੇਖਦਾ ਕੀ ਜੋਰੇ ਗੁੱਸੇ ਕਰ ਲੈਂਦੇ ਆ ਵੀ ਤੀਆਂ ਦੇ ਮਾਲ ਸਾਡੇ ਕੋਲੇ ਇੰਜ ਨੂੰ ਘਰੇ ਆਉਂਦੇ, ਮਾਲ ਇੱਕੋ ਨਹੀਂ ਹੁੰਦਾ।
ਹਾਂ
ਇਹਦਾ ਬਜ਼ੁਰਗ ਫਿਰੋਜ਼ਪੁਰੋਂ ਆਇਆ ਜੋਰੇ, ਤੇ ਉਹ ਆਂਦੇ ਵੀ ਮਾਲ ਮੈਂ ਘਰੇ ਵੱਜੀਆਂ, ਉਹ ਜਦੋਂ ਆਏ ਇੱਕ ਨਾ ਹੈਗੇ, ਉਹ ਕਹਿੰਦੇ ਤੇ ਮਾਲ ਨੂੰ ਵੀਡੀਓ ਪਾ ਕੇ ਮਿੰਟ ਦਾ ਨਹੀਂ ਤੇ ਮੈਂ ਕਿਹਾ ਵੀਰ ਜੀ ਲੈ ਗਏ ਮਾਲ ਆਪਣੇ ਕੋਲ ਉਦੋਂ ਲੈ ਜਾਂਦੇ ਆ।
ਹਾਂ ਹਾਂ। ਹਾਂ ਬਿਲਕੁਲ ਬਿਲਕੁਲ। ਖੇਚਲ ਬਿੰਦੇ ਲੱਭਣ ਤੇ ਵੀ ਆਉਂਦੀ ਨਾ ਫਿਰ ਕੋਈ ਚੀਜ਼ ਦੋ ਰੁਪਏ ਨਫਾ।
ਹਾਂ, ਉਧਰ ਮੈਂ ਛੋੜ ਤੇ ਛੋੜ ਪਏ ਬੁਰਜੀ ਨਹੀਂ ਗਏ ਜੇ, ਉਹ ਬੰਦੇ ਆ ਕੇ ਗਾਂਵ ਉਹਨਾਂ ਨੂੰ ਉਹ ਖੈਰ ਉੱਠੇ ਨਹੀਂ ਖੜਾ, ਉਦੋਂ ਲੈ ਕੇ ਡੰਗਰ।
ਆ ਠੀਕ ਆ, ਠੀਕ
ਰਾਤ ਵੀਡੀ ਚੱਲਣ ਤੋਂ ਪਹਿਲਾਂ ਡੰਗਰ ਸੇਲ ਹੋ ਜਾਂਦੇ ਵੀਰ ਛੋੜ ਤੇ ਆਪਣੇ।
ਇਸੇ ਤਰ੍ਹਾਂ ਹੀ ਆ।
ਤੇ ਵੀਰ ਜੀ ਪਰ ਆਪਣਾ ਵੀ ਤਬਾਰ ਵੀਰ ਜੀ, ਇਹ ਨਹੀਂ ਗੱਲ ਵੀ ਗੰਦ ਡੰਗਰ ਨਿਕਲੂਗੀ ਜਾ ਕੇ ਚੋਣ ਚ, ਜੋ ਦੱਸਾਂ ਨਿਕਲਦਾ ਉਹੀ ਹੈ ਵੀਰ ਜੀ, ਤੇ ਤਾਂ ਹੀ ਮਾਲ ਵਿਕਦਾ ਵੀਰ ਜੀ।
ਹੂੰ ਚਲੋ ਚੰਗੀ ਗੱਲ ਆ। ਲਓ ਵੀ ਇਹ ਅੱਜ ਦੋਸਤੋ ਨਗ ਸੀਗੇ ਤਿੰਨ ਬਿੰਦੇ ਦੇ ਕੋਲ ਤੇ ਨਗਾਂ ਦੀ ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ।
ਹਾਂਜੀ
ਜਿੱਦਾਂ ਮਰਜ਼ੀ ਤਸੱਲੀਆਂ ਕਰੋ।
ਹਾਂਜੀ
ਕੋਈ ਵੀਰ ਆਨਲਾਈਨ ਸੌਦਾ ਕਰਦਾ, ਠੀਕ ਆ ਜੀ, ਉਹ ਵੀ ਤੁਸੀਂ ਕਰ ਸਕਦੇ ਹੋ। ਤੁਹਾਡੇ ਘਰ ਜਾ ਕੇ ਵੀ ਵੀਰਾਂ ਦਾ ਵੀ ਆਪਾਂ ਚੋ ਕੇ ਭਰਾਵਾਂ ਨੂੰ ਤਸੱਲੀ ਨਾਲ ਦਿਖਾ ਕੇ ਫਿਰ ਪੈਸੇ ਲੈ ਆਵਾਂਗੇ।
ਹਾਂਜੀ
ਸੋ ਇਹ ਗੱਲਾਂ ਬਾਤਾਂ ਨੇ, ਬਾਕੀ ਮੇਰਾ ਵੀਰ ਜੁੜੇ ਰਿਹਾ ਕਰੋ, ਆਏ ਗਏ ਨਵੇਂ ਨਗਾਂ ਦੀ ਡਿਟੇਲ ਆ ਲੈਂਦੇ ਰਿਹਾ ਕਰੋ। ਤੇ ਬਿੰਦੇ ਇੱਕ ਨੰਬਰ ਭਿੰਦੇ ਬੋਲਦੇ ਆ ਜੀ ਆਪਣਾ।
ਹਾਂਜੀ। ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਹਾਂ ਠੀਕ ਆ, ਆਪਣਾ ਭਿੰਦੇ।
ਹਾਂਜੀ।
ਅਠਾਨਵੇਂ ਸੱਤ ਪੈਂਹਠ ਜ਼ੀਰੋ ਚਾਲੀ ਅੱਸੀ।
ਹਾਂ ਲਓ ਜੀ, ਇਹ ਦੋਵੇਂ ਨੰਬਰ ਆ ਦੋਸਤੋ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।